ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇੱਕ ਪਾਸੇ ਡਿਵੈਲਪਮੈਂਟ ਹੋ ਰਹੀ ਹੈ, ਡਿਵੈਲਪਮੈਂਟ ਤਾਂ ਹੋ ਰਹੀ ਹੈ, ਜ਼ਰੂਰੀ ਵੀ ਹੈ, ਪਰ ਉਸ ਦੇ ਨਾਮ ਤੇ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਦਰਖਤ ਕੱਟੇ ਜਾ ਰਹੇ ਨੇ?
ਉਹ ਵਿਕਾਸ ਕਰੀਏ ਜਿਹੜਾ ਪਾਣੀ, ਹਵਾ, ਧਰਤੀ ਸਾਨੂੰ ਸਾਫ਼ ਸਾਡੇ ਪੁਰਖਿਆਂ ਨੇ ਦਿੱਤੀ ਹੈ, ਉਹਦੇ ਚੋਂ ਆਪਣਾ ਹਿੱਸਾ ਇਸਤੇਮਾਲ ਕਰਕੇ ਬਾਕੀ ਆਪਣੀਆਂ ਆਉਂਦੀਆਂ ਨਸਲਾਂ ਲਈ ਬਚਾ ਕੇ ਜਾਈਏ। ਹਾਈਵੇ ਦੇ ਨਾਲ ਹੋ ਗਿਆ, ਜੇ ਉੱਥੇ ਹਾਈਵੇ ਦੀ ਜਗ੍ਹਾ ਨਾਲ ਕੋਠੀਆਂ ਆ ਗਈਆਂ, ਬਾਜ਼ਾਰ ਆ ਗਏ, ਕਿਸੇ ਨੇ ਕੋਈ ਪਲਾਟ ਲੈ ਕੇ 200 ਗਜ ਦਾ ਉਹਦੇ 'ਚ ਕੋਈ ਮਿਆਵਾਕੀ ਜੰਗਲ ਲਵਾਇਆ ਜਾਂ ਕੋਈ ਹੋਰ ਨੇਟਿਵ ਕੋਈ ਟਰੀ ਲਵਾਏ? ਕਿਸੇ ਨੇ ਨਹੀਂ ਕੋਸ਼ਿਸ਼ ਕੀਤੀ, ਉਹਦੇ ਵੱਲ ਆਪਣਾ ਧਿਆਨ ਹੀ ਨਹੀਂ, ਆਪਾਂ ਸੜਕ ਵੱਲ ਧਿਆਨ ਦਿੰਦੇ ਹਾਂ। ਹਾਂ, ਪਟਿਆਲੇ ਵਾਲੀ ਜਿਹੜੀ ਹੁਣ ਚਾਰ ਮਾਰਗ ਕੀਤੀ ਹੈ ਨਾ, ਪਹਿਲਾਂ ਐਕਸੀਡੈਂਟ ਬੜੇ ਹੁੰਦੇ ਸੀ, ਲੋਕ ਬੜੇ ਡੈਥ ਹੁੰਦੀ ਸੀ, ਉਹ ਬੜੀ ਅੱਛੀ ਡਿਵੈਲਪਮੈਂਟ ਹੈ, ਕਰਨੀ ਚਾਹੀਦੀ ਹੈ, ਪਰ ਸਰਕਾਰ ਨੂੰ ਜਗ੍ਹਾ ਨਾਲ ਅਕਵਾਇਰ ਕਰਨੀ ਚਾਹੀਦੀ ਸੀ। ਹਰ ਬੰਦਾ ਉੱਠ ਕੇ ਦਰਖਤ ਨਾ ਵੱਢਣ ਤੁਰ ਪਵੇ। ਸੁਪਰੀਮ ਕੋਰਟ ਨੇ ਕਿਹਾ 100 ਦਰਖਤ ਕੱਟਣਾ ਇੱਕ ਮਰਡਰ ਦੇ ਬਰਾਬਰ ਹੈ। ਪਹਿਲਾਂ ਵਾਟਰ ਪਾਲਿਸੀ ਬਣਾਓ ਵੀ ਕਿਹੜੇ ਜਗ੍ਹਾ ਪਾਣੀ ਘੱਟ ਹੈ, ਕਿਹੜੀ ਜਗ੍ਹਾ ਡਾਰਕ ਜ਼ੋਨ ਹੈ, ਉੱਥੇ ਜਗ੍ਹਾ ਉਸ ਜਿਹੀਆਂ ਫਸਲਾਂ ਲਵਾਓ ਜਿਹੜੀਆਂ ਘੱਟ ਪਾਣੀ ਲੈਂਦੀਆਂ ਹੋਣ ਜਾਂ ਜ਼ਿਆਦਾ ਚਾਹੁੰਦੀਆਂ। ਇਹਨਾਂ ਨੇ ਹੁਣ ਚੀਫ ਸੈਕਟਰੀ ਨੇ ਕਿਹਾ ਵੀ ਅਸੀਂ ਐਕਟ ਲੈ ਰਹੇ ਹਾਂ। ਇਹਨਾਂ ਨੇ ਕਮਿਟ ਕੀਤਾ। ਐਨਜੀਟੀ ਡਾਇਰੈਕਸ਼ਨ ਪਾਲਿਸੀ ਦੀ, ਉਹਨਾਂ ਪਾਲਿਸੀ ਤੁਹਾਡੀ ਬੜੀ ਕਮਜ਼ੋਰ ਹੈ, ਇੱਕ ਦੀ ਜਗ੍ਹਾ ਦੋ ਦਰਖਤ, ਇਹ ਉਹ 50,000 ਦਾ ਜੁਰਮਾਨਾ, ਇਹ ਕੋਈ ਜੁਰਮਾਨਾ। ਆਪਣੇ ਦਰਖਤ ਨੂੰ ਆਪਣੇ ਬੱਚੇ ਵਰਗਾ ਜਾਣੋ। ਜਿਵੇਂ ਬੱਚਾ 5-4 ਸਾਲ ਤੱਕ ਤੁਰਦਾ ਨਹੀਂ ਨਾ, ਮੈਂ ਇੱਕ ਵਰਡ ਯੂਜ਼ ਕਰਦਾ ਵੀ ਦਰਖਤ ਲਾਉਣਾ, ਬਚਾਉਣਾ, ਸਾਂਭਣਾ ਤੇ ਵੱਡਾ ਕਰਨਾ। ਦੇਖੋ, 3-4 ਸਾਲ ਤੱਕ ਬੱਚੇ ਨੂੰ ਤੁਸੀਂ ਉਂਗਲੀ ਫੜ ਕੇ ਚੱਲਦੇ ਹੋ, ਉਹਨੂੰ ਜ਼ਰੂਰਤ ਹੈ। ਟਰੀ ਗਾਰਡ ਹੁਣ ਹਰ ਇੱਕ ਬੰਦਾ ਨਹੀਂ ਲਾ ਸਕਦਾ। ਬਰਥਡੇ ਸੈਲੀਬ੍ਰੇਸ਼ਨ ਕਰਨੀ ਹੈ, ਬੱਚਾ ਜੰਮਿਆ, ਲਾਓ। ਆਪਣੇ ਬਜ਼ੁਰਗਾਂ ਦੀ ਡੈਥ ਹੋ ਗਈ, ਉਹਨਾਂ ਦੀ ਥੋੜ੍ਹੀ ਜਿਹੀ ਰਾਖ ਜਿਹੜੀ ਤੁਸੀਂ ਜਾ ਕੇ ਕੀਰਤਪੁਰ ਸਾਹਿਬ ਜਾਂ ਕਟਾਣਾ ਸਾਹਿਬ ਜਾਂ ਗੰਗਾ ਜਾ ਕੇ ਪਾਉਣੀ ਹੈ, ਉਹ ਥੋੜ੍ਹਾ ਜਿਹਾ ਹਿੱਸਾ ਲੈ ਕੇ ਦਰਖਤ ਦੇ ਥੱਲੇ ਲਾ ਦਿਓ, ਤੁਹਾਨੂੰ ਯਾਦ ਰਹੇਗੀ। ਉਹ ਉਹਦੀਆਂ ਜੜ੍ਹਾਂ ਚੋਂ ਤੁਹਾਨੂੰ ਆਪਣੇ ਬਜ਼ੁਰਗਾਂ ਦੀ ਯਾਦ ਆਉਂਦੀ ਰਹੇਗੀ, ਖੁਸ਼ਬੂ ਆਉਂਦੀ ਰਹੇਗੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਧੜੱਲੇ ਨਾਲ ਦਰਖਤ ਕੱਟੇ ਜਾ ਰਹੇ ਨੇ, ਲਗਾਤਾਰ ਵਾਤਾਵਰਨ ਜਿਹੜਾ ਆ ਪ੍ਰਦੂਸ਼ਿਤ ਹੋ ਰਿਹਾ, ਕਿਤੇ ਨਾ ਕਿਤੇ ਜਿਵੇਂ ਜਿਸ ਤਰੀਕੇ ਦਾ ਨਿਰਮਾਣ ਹੋ ਰਿਹਾ, ਡਿਵੈਲਪਮੈਂਟ ਹੋ ਰਿਹਾ, ਸੜਕਾਂ ਬਣਾਉਣ ਦੇ ਲਈ ਵੀ ਕਿਤੇ ਨਾ ਕਿਤੇ ਸੜਕਾਂ ਦੀ ਕਟਾਈ ਜਿਹੜੀ ਹੈ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ, ਪਰ ਠੇਕੇਦਾਰ ਹੋ ਗਏ ਜਾਂ ਫਿਰ ਹੋਰ ਜਿਹੜੀਆਂ ਸੰਸਥਾਵਾਂ ਨੇ ਉਹ ਇਹ ਨਹੀਂ ਸੋਚ ਰਹੀਆਂ ਕਿ ਰੁੱਖਾਂ ਨੂੰ ਜਿਹੜਾ ਹੈ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ। ਤੋਂ ਬਹੁਤ ਲੰਮੇ ਸਮੇਂ ਤੋਂ ਆਰਮੀ ਦੇ ਵਿੱਚ ਆਪਣੀ ਸੇਵਾ ਨਿਭਾਉਣ ਤੋਂ ਬਾਅਦ ਹੁਣ ਇੱਕ ਅਲੱਗ ਮੁੱਦਾ ਚੱਕ ਕੇ ਕਰਨਲ ਜਸਜੀਤ ਸਿੰਘ ਗਿੱਲ ਜੀ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਸੋ ਕਰਨਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ Nirpakh Post ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਤੁਹਾਨੂੰ ਤੇ ਤੁਹਾਡੇ ਸਰੋਤਿਆਂ ਦਾ, ਤੁਹਾਡੀ ਚੈਨਲ ਦਾ ਧੰਨਵਾਦ।
ਕਰਨਲ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇੱਕ ਪਾਸੇ ਡਿਵੈਲਪਮੈਂਟ ਹੋ ਰਹੀ ਹੈ, ਡਿਵੈਲਪਮੈਂਟ ਤਾਂ ਹੋ ਰਹੀ ਹੈ, ਜ਼ਰੂਰੀ ਵੀ ਹੈ, ਪਰ ਉਸ ਦੇ ਨਾਮ ਤੇ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਦਰਖਤ ਕੱਟੇ ਜਾ ਰਹੇ ਨੇ?
ਇਹਨੂੰ ਵਿਕਾਸ ਤੇ ਵਿਨਾਸ਼ ਦੀ ਲੜਾਈ ਕਵਾਂਗੇ ਆਪਾਂ।
ਬਿਲਕੁਲ।
ਤੋ ਵਿਕਾਸ ਜਦੋਂ ਸਸਟੇਨੇਬਲ ਡਿਵੈਲਪਮੈਂਟ ਦੀ ਜਿਹੜੀ ਪਰਿਭਾਸ਼ਾ ਹੈ, ਉਹ ਨਾਰਵੇਜੀਅਨ ਪੀਐਮ ਨੇ 1988 ਦਿੱਤੀ ਸੀ। ਉਹਨੇ ਕਿਹਾ ਸੀ ਬਈ ਉਹ ਵਿਕਾਸ ਕਰੀਏ ਜਿਹੜਾ ਪਾਣੀ, ਹਵਾ, ਧਰਤੀ ਸਾਨੂੰ ਸਾਫ਼ ਸਾਡੇ ਪੁਰਖਿਆਂ ਨੇ ਦਿੱਤੀ ਹੈ, ਉਹਦੇ ਚੋਂ ਆਪਣਾ ਹਿੱਸਾ ਇਸਤੇਮਾਲ ਕਰਕੇ ਬਾਕੀ ਆਪਣੀਆਂ ਆਉਂਦੀਆਂ ਨਸਲਾਂ ਲਈ ਬਚਾ ਕੇ ਜਾਈਏ, ਉਹ ਹੈਗਾ ਸਸਟੇਨੇਬਲ ਡਿਵੈਲਪਮੈਂਟ। ਪਰ ਆਪਾਂ ਕਿਤੇ ਡਿਵੈਲਪਮੈਂਟ ਓਨਲੀ, ਆਪਾਂ ਕੰਕਰੀਟ ਜੰਗਲ, ਆਪਾਂ ਫਲਾਈਓਵਰ। ਦੇਖੋ, ਫਲਾਈਓਵਰ ਬਣਾਉਣਾ ਬਹੁਤ ਅੱਛੀ ਗੱਲ ਹੈ, ਕਮਿਊਟਿੰਗ ਹੁੰਦੀ ਹੈ, ਪਰ ਉਹਦੇ ਨਾਲ ਅੱਜ ਤਾਈਂ ਤੁਸੀਂ ਸੁਣਿਆ ਬਈ ਆਪਾਂ ਲੈਂਡ ਐਕਵਾਇਰ ਕੀਤੀ ਹੋਵੇ ਵੀ ਇੱਥੇ ਦਰਖਤ ਲਾਉਣੇ ਆ? ਹਾਈਵੇ ਦੇ ਨਾਲ ਹੋ ਗਿਆ, ਜੇ ਉੱਥੇ ਹਾਈਵੇ ਦੀ ਜਗ੍ਹਾ ਨਾਲ ਕੋਠੀਆਂ ਆ ਗਈਆਂ, ਬਾਜ਼ਾਰ ਆ ਗਏ, ਕਿਸੇ ਨੇ ਕੋਈ ਪਲਾਟ ਲੈ ਕੇ 200 ਗਜ ਦਾ ਉਹਦੇ 'ਚ ਕੋਈ ਮਿਆਵਾਕੀ ਜੰਗਲ ਲਵਾਇਆ ਜਾਂ ਕੋਈ ਹੋਰ ਨੇਟਿਵ ਕੋਈ ਟਰੀ ਲਵਾਏ? ਕਿਸੇ ਨੇ ਨਹੀਂ ਕੋਸ਼ਿਸ਼ ਕੀਤੀ, ਉਹਦੇ ਵੱਲ ਆਪਣਾ ਧਿਆਨ ਹੀ ਨਹੀਂ, ਆਪਾਂ ਸੜਕ ਵੱਲ ਧਿਆਨ ਦਿੰਦੇ ਹਾਂ। ਤੋਂ ਜਿਵੇਂ ਮੈਂ ਤੁਹਾਨੂੰ ਸਰਹੰਦ ਦੀ ਐਗਜ਼ਾਮਪਲ ਦਿੱਤੀ ਸੀ ਪ੍ਰੈਸ ਕਾਨਫਰੰਸ, ਸਰਹੰਦ ਰੋਡ ਬੜੀਆਂ ਦੋਨੋਂ ਪਾਸੇ ਵਧੀਆ ਦਰਖਤ ਸੀਗੇ।
ਬਿਲਕੁਲ, ਉਹ ਪਟਿਆਲੇ ਨੂੰ ਜਦੋਂ ਸਿੰਗਲ ਵੇ।
ਹਾਂ, ਪਟਿਆਲੇ ਵਾਲੀ ਜਿਹੜੀ ਹੁਣ ਚਾਰ ਮਾਰਗ ਕੀਤੀ ਹੈ ਨਾ, ਪਹਿਲਾਂ ਐਕਸੀਡੈਂਟ ਬੜੇ ਹੁੰਦੇ ਸੀ, ਲੋਕ ਬੜੇ ਡੈਥ ਹੁੰਦੀ ਸੀ, ਉਹ ਬੜੀ ਅੱਛੀ ਡਿਵੈਲਪਮੈਂਟ ਹੈ, ਕਰਨੀ ਚਾਹੀਦੀ ਹੈ, ਪਰ ਸਰਕਾਰ ਨੂੰ ਜਗ੍ਹਾ ਨਾਲ ਅਕਵਾਇਰ ਕਰਨੀ ਚਾਹੀਦੀ ਸੀ। ਇੱਕ ਪਾਸੇ ਉਹ ਦਰਖਤ ਹੁੰਦੇ, ਇੱਕ ਪਾਸੇ ਉਹ ਜਿਹੜਾ ਲੱਗਿਆ ਲਗਾਇਆ, ਇੱਕ ਸੜਕ ਬਣ ਜਾਂਦੀ, ਇੱਕ ਮੀਡੀਅਨ ਹੋਰ ਲੈ ਲੈਂਦੇ।
ਹਾਂ, ਉਹ ਦੇਖਿਆ, ਉਹ ਦੋਨੇ ਪਾਸੇ ਤੋਂ ਕਹੇ ਵੀ ਦਰਖਤ ਦੋਨੇ ਪਾਸੇ ਤੋਂ ਵੱਢਤੇ, ਵੀ ਐ ਨਹੀਂ ਵੀ ਇੱਕ ਸਾਈਡ ਤੋਂ ਸ਼ੁਰੂ ਕਰ ਲਈਏ।
ਦੋਨੋਂ ਪਾਸੇ ਦਰਖਤ ਵੱਢਤੇ ਉਹ ਤੋਂ ਇਹਦਾ ਮਤਲਬ ਕੀ ਹੈ ਕਿ ਕਿਸੇ ਨੇ ਇਹ ਮਜਬੂਰੀ ਲਈ ਸਰਕਾਰ ਦੀ ਵੀ ਸਰਕਾਰ ਕੋਲੇ ਪੈਸੇ ਹੈ ਨਹੀਂ, ਤਾਈਓ ਇਹ ਕੀਤਾ ਨਾ ਵੀ ਤਾਈਓ ਵੀ ਦਰਖਤਾਂ ਦੇ ਸਭ ਦਾ ਜ਼ੋਰ ਆ ਜਾਂਦਾ। ਪਰ ਆਪਾਂ ਕਿਉਂਕਿ ਉਹ ਬੇਜ਼ੁਬਾਨ ਨੇ, ਉਹ ਆਪਣੇ ਨਾਲ ਲੜਦੇ ਨਹੀਂ ਆ, ਪਰ ਲੜਦੇ ਪਤਾ ਕਦੋਂ ਆ? ਜਦੋਂ ਤੁਸੀਂ ਅਖੀਰਲੇ ਸਾਹਾਂ ਤੇ ਹੁੰਦੇ ਹੋ, ਤੁਸੀਂ ਵੈਂਟੀਲੇਟਰ ਭਾਲਦੇ ਹੋ। ਤੁਹਾਨੂੰ ਕੋਵਿਡ ਨੇ ਬੜਾ ਕਲੀਅਰ ਦੱਸਤਾ। ਆਪਾਂ ਦਿੱਲੀ 'ਚ ਲੋਕ ਕਿਉਂ ਨਹੀਂ ਜਾ ਕੇ ਰਾਜੀ? ਦਿੱਲੀ 'ਚ ਲੋਕ ਉਹ ਤੁਹਾਡੇ ਗਲੇ 'ਚ ਲੱਗਣਾ ਸ਼ੁਰੂ ਹੋ ਜਾਂਦਾ ਜਿਹੜਾ ਪੈਟਰੋਲ, ਜਿਹੜਾ ਧੂੰਆਂ। ਤੇ ਆਪਾਂ ਇਹੋ ਜਿਹਾ ਕੰਮ ਕਰਨਾ, ਅਸੀਂ ਇਹ ਟਰੀ ਐਕਟ ਕਿਉਂ ਲਾਣਾ ਚਾਹੁੰਦੇ ਹਾਂ?
ਬਿਲਕੁਲ, ਧੂੰਆਂ।
ਵੀ ਹਰ ਬੰਦਾ ਉੱਠ ਕੇ ਦਰਖਤ ਨਾ ਵੱਢਣ ਤੁਰ ਪਵੇ। ਸੁਪਰੀਮ ਕੋਰਟ ਨੇ ਕਿਹਾ 100 ਦਰਖਤ ਕੱਟਣਾ ਇੱਕ ਮਰਡਰ ਦੇ ਬਰਾਬਰ ਹੈ। ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੇ ਮਰਡਰ ਸਰਕਾਰ ਕਰ ਰਹੀ ਹੈ ਤੇ ਇਹਨਾਂ ਦੇ ਅਫਸਰ ਕਰ ਰਹੇ ਹੈ।
ਸੋ ਬਿਲਕੁਲ ਤੁਸੀਂ ਬੜਾ ਵਧੀਆ ਮੁੱਦਾ ਹੈ ਤੇ ਕਿਤੇ ਨਾ ਕਿਤੇ ਵੱਡਾ ਵੀ ਹੈ। ਟਰੀ ਪ੍ਰੀਵੈਂਸ਼ਨ ਐਕਟ ਜਿਹੜਾ ਤੁਸੀਂ ਦੀ ਮੰਗ ਕਰ ਰਹੇ ਹੋ ਲਗਾਤਾਰ, ਲੱਗਦਾ ਵੀ ਤੁਹਾਨੂੰ ਇਹ ਮੁੱਦਾ ਚੱਕਣਾ ਪਿਆ, ਸਰਕਾਰ ਨੂੰ ਕੋਈ ਚਿੰਤਾ ਨਹੀਂ ਸੀ ਇਸ ਚੀਜ਼ ਦੀ?
ਨਹੀਂ, ਕੋਈ ਚਿੰਤਾ ਨਹੀਂ ਸੀ, ਕਿਉਂਕਿ ਜਦੋਂ ਪਬਲਿਕ ਐਕਸ਼ਨ ਕਮੇਟੀ, ਜਦੋਂ ਅਸੀਂ ਟਰੀ ਸੈਂਸਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਆਪਾਂ ਮੁੱਦਾ ਚੱਕੀਏ ਐਨਜੀਟੀ 'ਚ, ਮੈਂ ਕਿਹਾ ਜ਼ਰੂਰ ਆਪਾਂ ਲਾਈਏ। ਐਨਜੀਟੀ ਵਾਲਿਆਂ ਨੇ ਇਹਨਾਂ ਨੂੰ ਕਿਹਾ ਵੀ ਪਾਲਿਸੀ ਬਣਾਓ। ਸਰਕਾਰ ਨੂੰ ਡਾਇਰੈਕਸ਼ਨ ਬਾਹਰੋਂ ਆਈ ਹੈ, ਇਹਨਾਂ ਨੇ ਆਪ ਨਹੀਂ ਬਣਾਈ ਪਾਲਿਸੀ। ਹੁਣ ਵੀ ਇੱਕ ਮੈਂ ਤੁਹਾਡੇ ਚੈਨਲ ਤੇ ਦੱਸਣਾ ਚਾਹੁੰਦਾ, ਐਗਰੀਕਲਚਰ ਪਾਲਿਸੀ ਆ ਗਈ, ਵਾਟਰ ਪਾਲਿਸੀ ਅਜੇ ਵੀ ਹੈ ਨਹੀਂ ਪੰਜਾਬ ਦੀ। ਪਹਿਲਾਂ ਵਾਟਰ ਪਾਲਿਸੀ ਬਣਾਓ ਵੀ ਕਿਹੜੇ ਜਗ੍ਹਾ ਪਾਣੀ ਘੱਟ ਹੈ, ਕਿਹੜੀ ਜਗ੍ਹਾ ਡਾਰਕ ਜ਼ੋਨ ਹੈ, ਉੱਥੇ ਜਗ੍ਹਾ ਉਸ ਜਿਹੀਆਂ ਫਸਲਾਂ ਲਵਾਓ ਜਿਹੜੀਆਂ ਘੱਟ ਪਾਣੀ ਲੈਂਦੀਆਂ ਹੋਣ ਜਾਂ ਜ਼ਿਆਦਾ ਚਾਹੁੰਦੀਆਂ।
ਠੀਕ ਹੈ, ਇਸ ਤਰ੍ਹਾਂ ਹੀ ਟਰੀ ਪਾਲਿਸੀ ਜਿਹੜੀ ਹੈ, ਹੁਣ ਆਪਾਂ ਮੈਂ ਅਰਬਨ ਫੋਰੈਸਟਰੀ ਦੀ ਗੱਲ ਕਰਦਾ, ਐਮਸੀ ਵਿੱਚ ਕਿਹੜੇ ਬੰਦੇ ਹੁੰਦੇ ਆ? ਉਹ ਮਾਲੀ ਦਾ ਸਰਟੀਫਿਕੇਟ ਕੀਤਾ ਤੇ ਉਹ ਲੈਂਡਸਕੇਪ ਅਫਸਰ ਬਣ ਗਏ, ਜਾਂ ਉਹਨਾਂ 'ਚ ਇੱਕ ਅੱਧੀ ਜਗ੍ਹਾ ਤੁਹਾਨੂੰ ਹਾਰਟੀਕਲਚਰ ਵਾਲਾ ਬੰਦਾ ਕੋਈ ਮਿਲੇਗਾ ਕੁਆਲੀਫਾਈਡ। ਬਾਕੀ ਜਿਹੜਾ ਪੂਰੇ ਸ਼ਹਿਰ ਹੈ, ਇਹਨਾਂ ਦੀ ਜਿਹੜੀ ਗ੍ਰੀਨਰੀ ਦੀ ਦੇਖਭਾਲ ਹੈ, ਉਹ ਅਨਕੁਆਲੀਫਾਈਡ ਤੇ ਜ਼ਿਆਦਾ ਉਹਨਾਂ ਦਾ ਪਾਵਰ ਨਹੀਂ ਚੱਲਦੀ, ਕਿਉਂਕਿ ਉਹ ਜਦੋਂ ਬੰਦਾ ਛੋਟੇ ਲੈਵਲ ਦਾ ਹੋ ਜਾਂਦਾ, ਕਮਿਸ਼ਨਰ ਸੁਣਦਾ ਹੀ ਨਹੀਂ ਉਹਦੀ। ਤੇ ਆਪਾਂ ਕੀ ਚਾਹੁੰਦੇ ਆ, ਇੱਕ ਵਿੰਗ forest ਡਿਪਾਰਟਮੈਂਟ ਪੰਜਾਬ ਦਾ ਅਰਬਨ ਫੋਰੈਸਟਰੀ ਚ ਆਵੇ। ਜਿੱਥੇ ਹੁਣ ਕੰਕਰੀਟ ਦਾ ਬਣ ਗਿਆ ਜੀ ਕਾਰ ਪਾਰਕ, ਤੁਸੀਂ ਵੱਡੇ ਆ ਜਿਹੜਾ ਟੇਬਲ ਜਿੱਡਾ 10 ਬਾਏ 8 ਫੁੱਟ 5 ਫੁੱਟ ਉੱਚਾ, ਐਡੇ ਲਾਓ ਨਾ ਸੀਮੈਂਟ ਦੇ ਗਮਲੇ, ਉਹਦੇ 'ਚ ਦਰਖਤ ਲਾਓ। ਤੁਸੀਂ 50 ਗਜ ਦੇ ਘਰ ਉੱਤੇ 5 ਬਾਏ 5 ਫੁੱਟ ਦਾ ਇੱਕ ਗਮਲਾ ਲਵਾਓ ਵੀ ਇਹ ਪੱਕਾ ਲਾਣਾ ਤੂੰ ਤੇ ਤਾਂ ਤੇਰਾ ਪਾਸ ਹੋਊਗਾ। ਠੀਕ ਹੈ, ਬਹੁਤ ਲੋਕ ਮਿਸ ਕਰ ਜਾਂਦੇ ਆ ਕਿ ਦਰਖਤ ਬਾਰਿਸ਼ ਲਵਾਉਂਦੇ, ਘਿਰ ਘਿਰ ਆਏ ਬਦਰਾ, ਉਹ ਆਉਂਦੇ ਜੰਗਲ ਤੇ ਜਿੱਥੇ ਗ੍ਰੀਨਰੀ ਹੋਊਗੀ, ਕਿਉਂਕਿ forest ਲਈ ਜਿਹੜਾ ਦਰਖਤ ਹੈ ਉਹ ਪਾਣੀ ਖਿੱਚਦਾ ਹੈ, ਉਹ ਉਹਦੇ ਲਈ ਗ੍ਰੀਨਰੀ ਆ, ਉਹਨੇ ਟਿਕਣਾ, ਉਹਨੇ ਆਪਣੇ ਵੱਲ ਨੂੰ ਠੰਡੀ ਥਾਂ ਹੁੰਦੀ ਹੈ, ਜਦੋਂ ਗਰਮੀ ਹੁੰਦੀ ਹੈ ਉੱਥੇ ਆਣਗੇ ਬੱਦਲ, ਠੀਕ ਹੈ, ਅਟਰੈਕਸ਼ਨ ਹੁੰਦੀ ਹੈ। ਤੁਸੀਂ ਦੇਖਿਆ ਨਹੀਂ ਬਈ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੁਮਸ ਹੋ ਜਾਂਦਾ, ਆਪਾਂ ਕਹਿੰਦੇ ਹੁਣ ਬਾਰਿਸ਼ ਆਉਣ ਵਾਲੀ ਹੈ, ਹੈ ਨਾ, ਉਹ ਜਾਂ ਹਨੇਰੀ ਚੱਲਣ ਵਾਲੀ ਹੈ, ਉਹ ਜਿਹੜੀ ਗਰਮੀ ਨਾਲ ਜਿਹੜਾ ਸਾਰਾ ਵਾਸਪ ਉੱਤੇ ਉੱਡ ਜਾਂਦਾ ਤੇ ਉਹਦੇ ਵੱਲ ਠੰਡੀਆਂ ਹਵਾਵਾਂ ਆਉਂਦੀਆਂ, ਤੇ ਜਿੱਥੇ ਦਰਖਤ ਆਲਰੇਡੀ ਠੰਡੇ ਆ ਉਹਨਾਂ ਨੂੰ ਤਾਂ ਲੋੜ ਨਹੀਂ।
ਬਿਲਕੁਲ, ਬਾਰਿਸ਼ ਆਉਣ
ਇਹਨਾਂ ਨੂੰ ਇਹ ਚਾਹੀਦਾ ਪੰਜਾਬ ਸਰਕਾਰ ਨੂੰ ਕਿ ਆ ਕੋਈ 20 25 50 ਬੰਦੇ ਅਸੀਂ ਨਾ, ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਫਰਮਾਨ ਹੈ 1.25 ਲੱਖ ਸੇ ਇੱਕ ਲੜਾਊਂ, ਅਸੀਂ ਉਹ ਵਾਲੇ ਬੰਦੇ ਆ। ਸਾਰੇ ਬੰਦੇ ਇੰਨੇ ਵਿਹਲੇ ਨਹੀਂ ਕਿ ਉਹ ਨੌਕਰੀਆਂ ਕਰ ਰਹੇ, ਬੱਚੇ ਪਾਲ ਰਹੇ ਆ, ਠੀਕ ਹੈ। ਕੁਝ ਬੰਦੇ ਜਨੂਨੀ ਹੁੰਦੇ ਆ, ਪੈਸ਼ਨੇਟ ਹੁੰਦੇ ਆ। ਅਸੀਂ ਕਹਿੰਦੇ ਆ ਵੀ ਅਸੀਂ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ, ਸਾਡੇ ਨਾਲ ਗੱਲ ਕਰੋ, ਤੁਸੀਂ ਪੰਜਾਬ ਦੇ ਸਟੇਕ ਹੋਲਡਰ ਵੀ ਬੁਲਾਓ। ਇੱਕ ਨੋਟਿਸ ਹੀ ਕੱਢਣਾ ਨਾ ਅਖਬਾਰ 'ਚ ਪੰਜਾਬੀ, ਬਾਕੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਜੀ ਬਹੁਤ ਬੋਲ ਦਿੰਦੇ ਆ ਬਈ ਅਸੀਂ ਤਾਂ ਪੰਜਾਬੀ 'ਚ ਗੱਲ ਕਰਨੀ ਹੈ। ਇੱਕ ਜਿਹੜੀ ਉਹ ਗੱਲ ਕਰਦੇ ਆ ਨਾ ਵੀ ਪੰਜਵੀਂ ਵਾਲਾ ਮੁੰਡਾ ਪੜ੍ਹ ਕੇ ਸੁਣਾਊਗਾ ਆਪਣੇ ਪਿਓ ਦਾ ਜ਼ਮੀਨ ਵੇਚਣ ਦਾ ਕਾਗਜ਼, ਉਹ ਮੇਰਾ ਭੇਜਿਆ ਹੋਇਆ ਇੱਕ ਕਾਗਜ਼ ਸੀ ਬਈ ਪੰਜਾਬੀ ਦੇ ਵਿੱਚ ਸਾਰਾ ਰੈਵਨਿਊ ਰਿਕਾਰਡ ਕਰੋ, ਵਿੱਚ ਇੰਗਲਿਸ਼ ਵੀ ਕਰੋ। ਜੇ ਮਨਜੀਤ ਸਿੰਘ ਲਿਖਤਾ ਨਾ JIT Manjeet Singh, ਤੇ ਮਨਜੀਤ ਨੂੰ ਫਿਰ ਉਹ ਸੰਜੀਤ ਨਹੀਂ ਬਣਾ ਸਕਦਾ ਪਟਵਾਰੀ, ਜਿਹੜਾ ਫਰਦ ਬਦਲ ਦੇ ਚੱਕਰ 'ਚ। ਉਹਦੇ ਵਿੱਚ ਮੈਂ ਲਿਖ ਕੇ ਭੇਜਿਆ ਸੀ ਬਈ ਪੰਜਵੀਂ ਜਮਾਤ ਦਾ ਬੱਚਾ ਆਪਣੇ ਪਿਓ ਨੂੰ ਉਹਦਾ ਜ਼ਮੀਨ ਦਾ ਵੇਚਣ ਦਾ ਕਾਗਜ਼ ਆਸਾਨੀ ਨਾਲ ਪੜ੍ਹ ਕੇ ਸੁਣਾ ਸਕੇ, ਤੇ ਜੇ ਉਹ ਇਹ ਗੱਲਾਂ ਸਾਡੀਆਂ ਸੁਣ ਸਕੇ ਤੇ ਅੱਗੇ ਆਪਣੀ ਸਪੀਚਾਂ 'ਚ ਲਿਆ ਸਕਦੇ ਆ। ਤੇ ਜਿਹੜੀ ਮੈਂ ਗੱਲ ਆ ਕਹਿ ਰਿਹਾ ਵੀ ਦਰਖਤ ਬਚਾਉਣ ਵਾਲੀ ਜਿਹੜੀ ਪ੍ਰੋਟੈਕਸ਼ਨ ਪਾਲਿਸੀ ਹੈ, ਉਹਦੇ ਜਿਹੜੇ ਸਟੇਕ ਹੋਲਡਰ ਹੈ ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਜਾਵੇ ਤੇ ਚੰਗਾ ਐਕਟ ਬਣਾਇਆ ਜਾਵੇ। ਤੁਹਾਨੂੰ ਪਤਾ 12 ਸਟੇਟਾਂ 'ਚ ਇਹ ਲਾਗੂ ਹੈ, ਇਹ ਦਿੱਲੀ 'ਚ ਆਲਰੇਡੀ ਲਾਗੂ ਹੈ 94 'ਚ, 93 ਸੰਨ ਦਾ ਐਕਟ ਹੈ, ਤੇ ਉੱਥੇ ਸਰਕਾਰ ਚਲਾ ਕੇ ਆਏ ਹੈ, ਤੇ ਇੱਥੇ ਇਹਨਾਂ ਨੇ ਸੋਚਿਆ ਨਹੀਂ ਦਿੱਲੀ ਮਾਡਲ ਇੱਥੇ ਲਾ ਲੈਂਦੇ।
ਲਾਗੂ ਹੈ ਆਲਰੇਡੀ।
ਸੋ ਤੁਸੀਂ ਇਸ ਪੂਰੇ ਐਕਟ ਨੂੰ ਲੈ ਕੇ ਜਿਸ ਤਰ੍ਹਾਂ ਮੰਗ ਕਰ ਰਹੇ ਹੋ, ਮੁੱਦਾ ਚੱਕਿਆ ਹੋਇਆ ਹੈ, ਤੇ ਤੁਸੀਂ ਕਹਿ ਲਓ ਕਿ forest ਮਿਨਿਸਟਰ ਦੇ ਨਾਲ ਕੋਈ ਮੀਟਿੰਗ ਵਗੈਰਾ ਕੀਤੀ ਸੀ, ਗੱਲਬਾਤ ਕੀਤੀ?
ਇਹ ਡਰਾਫਟ ਹੈ, ਇਹ ਡਰਾਫਟ ਹੈ। ਦੇਖੋ, ਅਸੀਂ 3 ਸਾਲ ਪਹਿਲਾਂ forest ਮਿਨਿਸਟਰ ਨੂੰ ਮਿਲੇ ਸੀ, ਠੀਕ ਹੈ। ਉਹਨਾਂ ਨੂੰ ਕਈ ਸੁਝਾਅ ਦਿੱਤੇ ਸੀ। ਉਹਨਾਂ ਨੂੰ ਦੱਸਿਆ ਸੀ, ਜਿਵੇਂ ਹੁਣ ਇੱਕ ਕਿਸੇ ਨੇ ਸਵਾਲ ਕੀਤਾ ਸੀ ਵੀ ਸਿਟੀਜ਼ਨ ਕਿਵੇਂ ਇਨਵੋਲਵ ਹੋ ਸਕਦਾ, NGO ਕਿਵੇਂ ਇਨਵੋਲਵ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਐਪ ਬਣਾ ਲਓ, ਹਰ ਇੱਕ DFO ਜਿਵੇਂ ਐਪ ਹੀ ਬਣਾਉਣੀ ਹੈ ਨਾ, ਅੱਜ ਕੱਲ੍ਹ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਹੈਗੇ ਹੋ, ਐਪ ਬਣਾਓ ਤੇ ਪੁੱਛੋ ਵੀ ਸਾਡੇ ਜਿਹੜਾ ਇਹ forest ਲਈ ਸਾਨੂੰ ਕੁਝ ਵਲੰਟੀਅਰ ਚਾਹੀਦੇ ਆ ਜਿਹੜੇ ਦਰਖਤ ਸਾਂਭਣ, ਕੁਛ ਸਾਨੂੰ ਸਿਉਂਕ ਦੀ ਦਵਾਈ ਚਾਹੀਦੀ ਹੈ, ਸਾਨੂੰ ਪਾਣੀ ਦੇ ਟੈਂਕਰ ਚਾਹੀਦੇ, ਸਾਡੇ ਪਾਣੀ ਘੱਟ ਹੈ, ਸਾਨੂੰ ਬੰਦੇ ਚਾਹੀਦੇ ਜਿਹੜੇ ਗੁੱਡ ਕੇ ਜਾਣ, ਸਾਨੂੰ ਇੰਨੇ ਦਰਖਤ ਜਾਣ ਲਾਉਣ ਲਈ ਵਲੰਟੀਅਰ ਚਾਹੀਦੇ ਆ, ਸਾਡੇ ਇੰਨੇ ਦਰਖਤ ਮਰ ਗਏ। ਇਹ ਤਾਂ ਸਰਕਾਰ ਪਾਰਦਰਸ਼ੀ ਹੋਏਗੀ, ਸਰਕਾਰ ਰਾਬਤਾ ਕਰੇਗੀ, ਸਰਕਾਰ ਉਹ ਕਾਮਯਾਬ ਹੋਏਗੀ ਜਿਹੜੀ ਲੋਕਾਂ ਦੀ ਬੋਲੀ ਬੋਲੇਗੀ, ਠੀਕ ਹੈ, ਲੋਕਾਂ ਦੀ ਬੋਲੀ ਸਮਝੇਗੀ ਤੇ ਲੋਕਾਂ ਦੀ ਬੋਲੀ ਨੂੰ ਸਮਝ ਕੇ ਉਸ 'ਤੇ ਉਹਦੇ ਫੁੱਲ ਚੜਾਏਗੀ, ਕੰਮ ਕਰੇਗੀ। ਇਹ ਐਪ ਬਣਾਉਣੀ ਬਹੁਤ ਜ਼ਰੂਰੀ ਹੈ। ਅਸੀਂ ਹੁਣ 21 200 ਈਮੇਲਾਂ ਭੇਜੀਆਂ। ਮੈਂ PCCF ਦੇ ਜਿਹੜੇ ਕੰਜ਼ਰਵੇਟਰ ਨੇ ਉਹਨਾਂ ਨੂੰ ਖੁਦ ਉਹਨਾਂ ਦਾ ਮੈਸੇਜ ਪਾਇਆ। ਮੈਂ ਕਿਹਾ ਜੀ ਤੁਸੀਂ ਸਾਡੇ ਨਾਲ ਗੱਲ ਨਹੀਂ ਕੀਤੀ। ਉਹ ਕਹਿੰਦੇ ਜੀ ਅਸੀਂ ਗੱਲ ਕਰਾਂਗੇ ਜਦੋਂ ਅਸੀਂ ਅਪਰੂਵ ਹੋ ਗਿਆ। ਮੈਂ ਕਿਹਾ ਜੀ ਫੇਰ ਫਾਇਦਾ ਕੀ? ਮਤਲਬ ਈਦ ਮਗਰੋਂ ਤੰਬਾ ਫੂਕਣਾ, ਫਿਰ ਤਾਂ ਜ਼ਰੂਰਤ ਨਹੀਂ, ਉਹ ਤਾਂ ਬਣ ਜਾਣਾ, ਫਿਰ ਤੁਸੀਂ ਕਹੋ ਅਮੈਂਡਮੈਂਟ ਲਿਆਵਾਂਗੇ ਇੱਕ ਵਾਰੀ ਪਾਸ ਕਰਾ ਕੇ। ਸੋ ਇਹ ਡਰਾਫਟ ਪਾਲਿਸੀ ਤੋਂ ਇਹ ਜਿਹੜਾ ਐਕਟ ਆਣਾ ਹੈਗਾ, ਇਹ ਡਰਾਫਟ ਐਕਟ ਹੈ। ਬਿੱਲ ਆਏਗਾ, ਪਹਿਲਾਂ ਬਿੱਲ ਪਾਸ ਹੁੰਦਾ, ਫਿਰ ਐਕਟ ਬਣਦਾ, ਜਦੋਂ ਗਵਰਨਰ ਸਾਹਿਬ ਉਹਨੂੰ ਸਾਈਨ ਕਰ ਦਿੰਦੇ ਆ। ਅਸਲੀ ਲੈਂਗੁਏਜ ਇਹ ਹੈ। ਤੇ ਪੰਜਾਬ ਵਿਧਾਨ ਸਭਾ 'ਚ ਲਿਆਉਣ ਤੋਂ ਪਹਿਲਾਂ ਸਾਰੇ ਸਟੇਕ ਹੋਲਡਰ ਬੁਲਾਏ ਜਾਣ, ਜਿਹੜੇ ਇਹਨਾਂ ਦੇ ਆਮ ਪਾਰਟੀ ਦੇ ਬੰਦੇ ਹੈਗੇ ਆ, ਕੰਮ ਕਰ ਰਹੇ ਆ, ਉਹਨਾਂ ਨੂੰ ਬੁਲਾਇਆ ਜਾਵੇ, ਠੀਕ ਹੈ ਨਾ। ਵਾਤਾਵਰਣ ਪ੍ਰੇਮੀ ਜੋ ਵੀ ਹੈਗਾ, ਪਾਰਟੀ ਤੋਂ ਉੱਠ ਉੱਠ ਕੇ, ਕਾਂਗਰਸ ਦਾ ਹੈ, ਆਪੋਜੀਸ਼ਨ ਪਾਰਟੀ ਹੈ ਜਾਂ ਸਿਵਲ ਸੁਸਾਇਟੀ ਚੋਂ ਆ, ਉਹਨਾਂ ਨੂੰ ਗੱਲਬਾਤ ਕੀਤੀ ਜਾਵੇ।
ਲੱਗਦਾ ਨਹੀਂ ਹੈ ਕਿ ਜੇਕਰ ਇਹ 'ਚ ਸਾਰਾ ਕੁਝ ਸਫਲ ਨਾ ਹੋਵੇ, ਕਹਿ ਲਓ ਕਿ ਹੁਣ ਅਗਲਾ ਨਿਸ਼ਾਨਾ ਤੁਹਾਡਾ ਕੀ ਹੋਏਗਾ, ਅਗਲੀ ਕਾਰਵਾਈ ਕੀ ਕਰੋਗੇ?
ਨਹੀਂ, ਇਹਦੀ ਕਾਰਵਾਈ ਹੋਣੀ ਹੋਣੀ ਹੈ, ਇਹ ਜਵਾਬਦੇਹ ਨੇ। ਦੇਖੋ, ਪਾਲਿਸੀ ਬਣਾਈ NGT ਦੇ ਕਹਿਣ ਤੇ ਇਹਨਾਂ ਨੇ, ਹੁਣ ਚੀਫ ਸੈਕਟਰੀ ਨੇ ਕਿਹਾ ਵੀ ਅਸੀਂ ਐਕਟ ਲਿਆ ਰਹੇ ਹਾਂ। ਇਹਨਾਂ ਨੇ ਕਮਿਟ ਕੀਤਾ। NGT direction policy ਦੀ, ਉਹਨਾਂ ਪਾਲਿਸੀ ਤੁਹਾਡੀ ਬੜੀ ਕਮਜ਼ੋਰ ਹੈ, ਇੱਕ ਦੀ ਜਗ੍ਹਾ ਦੋ ਦਰਖਤ, ਇਹ ਉਹ 50,000 ਦਾ ਜੁਰਮਾਨਾ, ਇਹ ਕੋਈ ਜੁਰਮਾਨਾ ਪਿੰਡ ਤੁਸੀਂ ਲਿਆਏ ਨਹੀਂ ਵਿੱਚ। ਇਹ ਸਾਡੇ ਜਿਹੜੀਆਂ ਟਿੱਪਣੀਆਂ, ਅਸੀਂ ਫਿਰ NGT ਦੁਬਾਰਾ ਜਾਵਾਂਗੇ, ਜਿਵੇਂ ਕਪਿਲ ਜੀ ਨੇ ਕਿਹਾ ਵੀ ਅਸੀਂ ਸਲਾਹ ਦੇਵਾਂਗੇ ਵੀ ਆਹ ਜਿਹੜੀਆਂ ਸਾਡੀਆਂ ਡਿਮਾਂਡ ਹੈ, ਇਹ ਤੁਸੀਂ ਗਵਰਨਮੈਂਟ ਨੂੰ ਡਾਇਰੈਕਟ ਕਰ ਦਿਓ ਵੀ ਆਪਣੇ ਐਕਟ ਵਿੱਚ ਪਾ ਲੈਣ।
ਸੋ ਬਿਲਕੁਲ ਇੱਕ ਆਮ ਲੋਕਾਂ ਨੂੰ ਇੱਕ ਸੁਨੇਹਾ ਦੇ ਦਿਓ, ਕਿਉਂਕਿ ਲੋਕ ਕਹਿ ਲਓ ਕਿ ਜਦੋਂ ਉਹਨਾਂ ਦਾ ਬਰਥਡੇ ਆਉਂਦਾ ਹੈ, ਜਨਮ ਦਿਨ ਆਉਂਦਾ ਹੈ, ਦਰਖਤ ਬਹੁਤ ਲਾਉਂਦੇ, ਬੂਟੇ ਬਹੁਤ ਲਾਉਂਦੇ ਆ, ਪਰ ਕੋਈ ਕੁਛ ਕੁ ਮਹੀਨੇ ਬਾਅਦ ਦੇਖਦੇ ਆ ਕਿ ਉਹ ਬੂਟੇ ਮਰ ਜਾਂਦੇ ਆ, ਪਾਣੀ ਨਹੀਂ ਦਿੱਤਾ ਜਾਂਦਾ, ਬਸ ਨਾਮ ਦੇ ਲਈ ਹੁੰਦਾ। ਕੀ ਸੁਨੇਹਾ ਕੀ ਹੈ ਉਹਨਾਂ ਲਈ?
ਸੁਨੇਹਾ ਇਹ ਹੈ ਕਿ ਆਪਣੇ ਦਰਖਤ ਨੂੰ ਆਪਣੇ ਬੱਚੇ ਵਰਗਾ ਜਾਣੋ। ਜਿਵੇਂ ਬੱਚਾ 5-4 ਸਾਲ ਤੱਕ ਤੁਰਦਾ ਨਹੀਂ ਨਾ, ਮੈਂ ਇੱਕ ਵਰਡ ਯੂਜ਼ ਕਰਦਾ ਵੀ ਦਰਖਤ ਲਾਉਣਾ, ਬਚਾਉਣਾ, ਸਾਂਭਣਾ ਤੇ ਵੱਡਾ ਕਰਨਾ। ਦੇਖੋ, 3-4 ਸਾਲ ਤੱਕ ਬੱਚੇ ਨੂੰ ਤੁਸੀਂ ਉਂਗਲੀ ਫੜ ਕੇ ਚੱਲਦੇ ਹੋ, ਉਹਨੂੰ ਜ਼ਰੂਰਤ ਹੈ। ਟਰੀ ਗਾਰਡ ਹੁਣ ਹਰ ਇੱਕ ਬੰਦਾ ਨਹੀਂ ਲਾ ਸਕਦਾ, ਉੱਥੇ ਉਹਨੂੰ ਜਾਨਵਰਾਂ ਨੇ ਨੁਕਸਾਨ ਕਰਨਾ, ਖਾਣਾ ਵੀ ਹੈ। ਜਿਹੜੇ ਦਾਇਰੇ ਨਹੀਂ ਬਣੇ, ਗੋਲੇ ਬਣੇ ਹੁੰਦੇ ਦਰਖਤਾਂ ਦੇ ਨਾ, ਜੇ ਪਾਣੀ ਪਾਈਏ ਉਹਨਾਂ ਦੇ ਵੀ ਉਹ ਘਾਹ 'ਚ ਲੁਕ ਜਾਂਦੇ ਆ। ਜੇ ਛੋਟਾ ਹੁੰਦਾ ਦਰਖਤ, ਉਹਦੇ ਉੱਤੇ ਜਾਨਵਰ ਖੁਰ ਰੱਖ ਕੇ ਚੱਲ ਜਾਂਦੇ ਆ, ਉਹ ਮਰ ਜਾਂਦੇ ਆ। ਸੋ ਸਿਉਂਕ ਆਏਗੀ, ਸੋਕਾ ਆਏਗਾ, ਅਲਗਰਜ਼ੀ ਆਏਗੀ। ਕੁਝ ਬੰਦੇ ਤੁਹਾਨੂੰ ਮਿਲਣਗੇ ਜਿਨ੍ਹਾਂ ਦਾ ਕੰਮ ਹੈ, ਬੱਚੇ ਪਤਾ ਨਹੀਂ ਹੁੰਦਾ ਸਮਝ, ਉਹ ਕਿਤੇ ਗਲੀ 'ਚ ਦਰਖਤ ਲੱਗੇ ਆ, ਉਹਨਾਂ ਨੂੰ ਹੀ ਛਾਂਗੀ ਜਾਣਗੇ ਡੰਡਾ ਫੜ ਕੇ। ਇਹ ਸੁਭਾਇਕੀ ਹੈ। ਜੇ ਉਹਨੂੰ ਘਰ 'ਚੋਂ ਸਲਾਹ ਹੋਏਗੀ, ਇਹ ਦਰਖਤ ਪੂਜਣ ਵਾਲੇ ਆ, ਇਹ ਪਿੱਪਲ ਨੂੰ ਜਿਵੇਂ ਪੂਜਦੇ ਆ ਨਾ, ਤੁਹਾਨੂੰ ਪਤਾ ਪਿੱਪਲ ਨੂੰ ਲੋਕ ਪੂਜਦੇ ਆ, ਬਾਹਮਣ ਕਹਿੰਦੇ ਆ। ਤਾਂ ਪਿੱਪਲਾਂ ਨੂੰ ਜਦੋਂ ਅਸੀਂ ਇੱਕ ਜਗ੍ਹਾ ਮਾਰਕੀਟ ਦੇ ਵਿੱਚ ਨਾ ਕਿਤੇ ਦਰਖਤ ਲੱਗੇ ਸੀ, ਉਹ ਪਹਿਲਾਂ ਸਤਪਤੀਆ ਲਵਾਤਾ, ਉਹ ਕਹਿੰਦੇ ਜੀ ਇਹ ਕਹਿੰਦੇ ਸਾਡੇ ਬੋਰਡ ਲੁਕ ਜਾਂਦੇ ਆ। ਮੈਂ ਕਿਹਾ ਜੀ ਮਿਊਨਿਸਪਲ ਕਮਿਸ਼ਨਰ ਸਾਹਿਬ ਇੱਥੇ ਪਿੱਪਲ ਲਾ ਦਿਓ। ਪਿੱਪਲ ਲਾਇਆ ਨਾ ਉਹਨੂੰ ਕੋਈ ਪੱਟੇ, ਉਹਦੇ ਥੱਲੇ ਕਈ ਰਿਕਸ਼ੇ ਵਾਲੇ ਬਹਿੰਦੇ ਆ, ਕੋਈ ਨਾਈ ਬਹਿੰਦਾ, ਕੋਈ ਚਾਹ ਬਣਾਉਂਦਾ, ਕੋਈ ਨਾ, ਇੰਨੇ ਬੰਦਿਆਂ ਨੂੰ ਹਵਾ ਦਿੰਦੇ ਆ।
ਪਹਿਲਾਂ ਜਿਵੇਂ ਕਹਿੰਦੇ ਹੁੰਦੇ ਸੀ ਇੱਕ ਰੁੱਖ 100 ਸੁੱਖ,
100 ਸੁੱਖ, ਇੱਕ ਰੁੱਖ ਤੇ 100 ਸੁੱਖ। ਇਹ ਜਿਹੜਾ ਤੁਹਾਡਾ ਤੁਸੀਂ ਆਪਣੇ, ਆਪਾਂ ਨਸਲਾਂ ਫਸਲਾਂ ਦੀ ਗੱਲ ਕਰਦੇ ਆ, ਤੁਹਾਡੇ ਆਪਣੇ ਸਾਹ ਲਈ ਇਸ ਵੇਲੇ ਆਕਸੀਜਨ ਨਹੀਂ ਹੈਗੀ, ਤੇ ਉਹਦੇ ਲਈ ਦਰਖਤ ਲਾਓ। ਜਿਹੜਾ ਮੈਂ ਕਿਹਾ ਵੀ ਬਰਥਡੇ ਮਨਾਉਣਾ, tree garden of joy, birthday celebration ਕਰਨੀ ਹੈ, ਬੱਚਾ ਜੰਮਿਆ ਲਾਓ। ਆਪਣੇ ਬਜ਼ੁਰਗਾਂ ਦੀ ਡੈਥ ਹੋ ਗਈ, ਉਹਨਾਂ ਦੀ ਥੋੜ੍ਹੀ ਜਿਹੀ ਰਾਖ ਜਿਹੜੀ ਤੁਸੀਂ ਜਾ ਕੇ ਕੀਰਤਪੁਰ ਸਾਹਿਬ ਜਾਂ ਕਟਾਣਾ ਸਾਹਿਬ ਜਾਂ ਗੰਗਾ ਜਾ ਕੇ ਪਾਉਣੀ ਹੈ, ਉਹ ਥੋੜ੍ਹਾ ਜਿਹਾ ਹਿੱਸਾ ਲੈ ਕੇ ਦਰਖਤ ਦੇ ਥੱਲੇ ਲਾ ਦਿਓ, ਤੁਹਾਨੂੰ ਯਾਦ ਰਹੇਗੀ। ਉਹ ਉਹਦੀਆਂ ਜੜ੍ਹਾਂ ਚੋਂ ਤੁਹਾਨੂੰ ਆਪਣੇ ਬਜ਼ੁਰਗਾਂ ਦੀ ਯਾਦ ਆਉਂਦੀ ਰਹੇਗੀ, ਖੁਸ਼ਬੂ ਆਉਂਦੀ ਰਹੇਗੀ।
ਸੋ ਬਿਲਕੁਲ ਇਹ ਸੀਗੇ ਰਿਟਾਇਰਡ ਕਰਨਲ ਜਸਜੀਤ ਸਿੰਘ ਗਿੱਲ, ਜਿਨ੍ਹਾਂ ਨੇ ਕਿ ਫੌਜ ਦੇ ਵਿੱਚ ਲੰਮੇ ਸਮੇਂ ਤੋਂ ਸੇਵਾ ਨਿਭਾਈ ਤੇ ਹੁਣ ਸਾਡੇ ਸਨਮੁਖ ਹੋਏ ਸੀਗੇ ਇੱਕ ਵੱਖਰਾ ਮੁੱਦਾ ਚੱਕ ਕੇ, ਵੱਡਾ ਮੁੱਦਾ ਚੁੱਕ ਕੇ, ਕਿਉਂਕਿ ਵਾਤਾਵਰਣ ਪ੍ਰੇਮੀ ਨੇ। ਇਹਨਾਂ ਦੇ ਵੱਲੋਂ ਇਹੀ ਸੁਨੇਹਾ ਦਿੱਤਾ ਗਿਆ ਕਿ ਰੁੱਖ ਲਾਉਣਾ ਵੱਡੀ ਗੱਲ ਨਹੀਂ ਹੁੰਦੀ, ਉਸ ਨੂੰ ਪਾਲਣਾ ਪੋਸ਼ਣਾ ਵੱਡੀ ਗੱਲ ਹੁੰਦੀ ਹੈ। ਉਸ ਨੂੰ ਇੱਕ ਆਪਣੇ ਮੁੰਡੇ ਦੀ ਤਰ੍ਹਾਂ ਪਾਲਣਾ ਪੋਸ਼ਣਾ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਰੁੱਖ ਹੈ ਤਾਂ ਅਸੀਂ ਆ। ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਜਕੱਲ੍ਹ ਦੇਖਿਆ ਜਾਂਦਾ ਹੈ ਕਿ ਵਾਤਾਵਰਨ ਜਿਸ ਤਰੀਕੇ ਨਾਲ ਪ੍ਰਦੂਸ਼ਣ ਹੋ ਰਿਹਾ, ਕਿਤੇ ਨਾ ਕਿਤੇ ਇੱਕ ਵੱਡਾ ਮਸਲਾ ਨਜ਼ਰ ਆ ਰਿਹਾ ਤੇ ਇਸ ਨੂੰ ਸਰਕਾਰ ਨੂੰ ਵੀ ਜਿਹੜੀ ਹੈ ਇਸ ਮਸਲੇ ਤੇ ਨਜ਼ਰ ਮਾਰਨ ਦੀ ਲੋੜ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.